ਮੈਂ ਖੁੱਲ ਜਾ। ਹਾਂ, ਸਹੀ ਕਹਿੰਦੇ ਨੇ, ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਟੰਗੀ ਹੋਵੇ। ਕਿਸੇ ਨੇ ਉਹੀ ਥੋੜੀ ਲਿਖਿਆ, ਕਿਸੇ ਚੱਜ ਦੇ ਰਾਈਟਰ ਨੇ ਲਿਖਿਆ। ਸੱਸ ਨੇ ਤਾਂ ਤਪਾ ਕੇ ਮਾਰ ਲਿਆ। ਸੱਸ ਤਾਂ ਕਹਿੰਦੇ ਮਿੱਟੀ ਦੀ ਮਾਂ ਨਹੀਂ ਆ, ਤਾਂ ਫੇਰ ਜਿਉਂਦੀ ਜਾਗਦੀ ਆ, ਸਿਆਪਾ ਪਾਈ ਰੱਖਦੀ ਆ ਚੌਵੀ ਘੰਟੇ।
ਕਦੇ ਆ ਬਨੇਰੇ ਤੇ ਬੋਲਣ ਲੱਗ ਜਾਂਦਾ। ਮੈਨੂੰ ਤਾਂ ਅੱਜ ਕੋਈ ਆਊਗਾ ਨਹੀਂ। ਆ ਆ ਗਈ ਮੇਰੀ ਕੋਇਲ, ਨੀ ਮੇਰੀ ਗੁੱਗ ਮੁੱਗ, ਨੀ ਮੇਰੀ ਰਾਣੀ ਕੋਇਲ। ਹਾਏ ਮੇਰੀ ਧੀ, ਕੁੜੀ ਰੋਂਦੀ ਕਿਉਂ ਐ ਤੂੰ?
ਦੂਏ ਦਿਨ ਆ ਜਾਂਦੀ ਹੈ ਇਹ। ਹੈ
ਲੜ ਕੇ ਆਈ ਹੂੰ ਪੱਕਾ।
ਹੈਂ?
ਤੂੰ ਗੁਗਲੀ ਮੁਗਲੀ ਨੂੰ ਛੱਡ, ਪਹਿਲਾਂ ਮੈਨੂੰ ਪਾਣੀ ਦਾ ਗਲਾਸ ਪਿਲਾ ਦੇ।
ਨੀ ਕੀ ਹੋ ਗਿਆ?
ਮੇਰੀ ਸੱਸ ਮਰ ਗਈ।
ਗੱਲ ਤਾਂ ਦੱਸ ਦੇ।
ਹੈਂ ਚਾਚਾ ਪਾ ਲਿਆ ਮੈਂ ਚਿੱਚੇ
ਹੈਂ?
ਮੇਰੀ ਸੱਸ ਮਰ ਗਈ।
ਬੂ ਹਾਏ ਨੀ।
ਸੱਸ ਮਰ ਗਈ?
ਟਰੈਕਟਰ ਵਾਂਗ ਟਰਾਲੀ ਵੀ ਪਾਉਣੀ ਪਊ।
ਉਹਦਾ ਪਾਣੀ
ਉਹ ਥੱਲੇ ਕਾਹਨੂੰ ਬਹਿਨੀ ਆ, ਮਾੜੀ ਮੋਟੀ
ਹਾਏ,
ਹੋਇਆ
ਖੜੀ ਹੋ ਜਾ, ਸੁਣ ਤਾਂ ਲੈ ਗੱਲ।
ਮੈਂ ਤੁਹਾਨੂੰ ਕੀ ਹੋ ਗਿਆ?
ਨਾਲੇ ਕਹਿੰਦੀ ਆ ਮੇਰੀ ਸੱਸ ਮਰ ਗਈ।
ਉਵੇਂ ਨਹੀਂ ਮਰੀ, ਜਿਵੇਂ ਹਰ ਵਾਰੀ ਮਰਦੀ ਆ ਉਵੇਂ ਮਰ ਗਈ।
ਹੈਂ?
ਬੇੜਾ ਬਹਿ ਗਿਆ ਉਹਦਾ।
ਤੂੰ ਅੱਜ ਵੀ ਰੁੱਸ ਕੇ ਆਈ ਐ?
ਆਹੋ, ਹੁਣ ਮੈਂ ਸੁੱਖੀ ਸਾਂਦੀ ਕਦ ਆਨੀ ਆ।
ਬੂ ਮੈਂ ਮੱਚ ਗਈ ਨੀ, ਮੈਂ ਤਾਂ ਤੂੰ ਹੁਣ ਤੋਰੀ ਤੀ।
ਰਾਤ ਰੋਜ਼ ਤੁਰੀ ਰਹਿੰਦੀ ਐ।
ਨੀ ਤੂੰ ਬਰੰਗਲ ਪਾਪੇ ਵਾਂਗੂ ਵਾਪਸ ਆ ਜਾਂਦੀ ਨੀ ਤੀਏ ਦਿਨ।
ਬੇਬੇ ਤੂੰ ਕਾਹਤੋਂ ਰੋਨੀ ਆ? ਚੱਜ ਦਾ ਟੱਬਰ ਲੱਭ ਕੇ ਦੇ ਦਿੰਦੇ, ਕੰਜਰ ਦਾ ਟੱਬਰ ਲੱਭਿਆ।
ਨੀ ਰੋ
ਸੱਸ ਨੂੰ ਬੋਲਣ ਦੀ ਅਕਲ ਨਹੀਂ।
ਨੀ ਆ ਤੇਰੇ ਪਿਓ ਨੂੰ ਪੁੱਛ, ਇਹਨੇ ਸਾਰੇ ਕੰਡੇ ਬੀਜੇ ਹੋਏ ਨੇ। ਮੈਂ ਤਾਂ ਬਥੇਰੇ ਕਹਿੰਦੀ ਸੀ।
ਚੱਕ ਕੇ ਮੈਨੂੰ ਉੱਥੇ ਮਾਰਿਆ। ਨਾ ਮੇਰਾ ਘਰ ਵਾਲਾ ਚੱਜ ਦਾ, ਨਾ ਮੇਰੀ ਸੱਸ ਚੱਜ ਦੀ। ਕੋਈ ਤਾਂ ਲਾਣੇ 'ਚ ਚੱਜ ਦਾ ਹੋਵੇ।
ਉਦੋਂ ਤਾਂ ਕਹਿੰਦੀ ਸੀ ਰਿਸ਼ਤਾ ਬਹੁਤ ਵਧੀਆ ਕਰਦਾ ਨੇ ਕਰਦਾ ਨੇ।
ਨਾ ਚੱਲ ਮੈਨੂੰ ਕਿਹੜਾ ਪਤਾ ਸੀ ਤੁਸੀਂ ਇਹ ਦੇਖ ਕੇ ਤੇ ਨਾਲ ਕਹਿੰਦੇ ਕੀ ਨੇ ਪੁੱਤ ਤੈਨੂੰ ਉਹ?
ਹੈ
ਕੀ ਸੁਆ ਕਹਿੰਦੇ ਨੇ?
ਐ ਚ ਕੀ ਕੀ ਕਿਹਾ ਸੀ?
ਕਹਿੰਦੇ ਕੋਈ ਕੰਮ ਨਹੀਂ ਆਂਦਾ, ਤੇਰੀ ਮਾਂ ਨੇ ਤੈਨੂੰ ਲੱਖਣ ਨਹੀਂ ਦਿਆ, ਗਿਆਰਾਂ ਗਿਆਰਾਂ ਵਜੇ ਤੱਕ ਸੋਈ ਜਾਂਦੀ ਆ।
ਬੂ ਤੂੰ ਗਿਆਰਾਂ ਵਜੇ ਉੱਠੀ ਤੀ।
ਫੇਰ ਕੀ ਹੋ ਗਿਆ, ਉਰੇ ਨਹੀਂ ਉੱਠਦੀ?
ਬੂ ਲੈ
ਗਿਆਰਾਂ ਵਜੇ ਕੰਮ ਹੁੰਦੇ ਨੇ, ਲੈ ਦੱਸ।
ਆ ਸੰਸਕਾਰ ਦੇ ਕੇ ਤੋਰੇ ਨੇ ਤੈਂ।
ਬਹਿ ਜਾ ਵੇ ਮੁੰਡੇ ਉਰੇ ਬਹਿ ਜਾ, ਇੱਧਰ ਨੂੰ ਹੋਆ ਕੁੜੇ ਤੂੰ ਬਹਿ ਜਾ ਪੁੱਤ।
ਫੇਰ ਫੇਰ ਮੈਨੂੰ ਕਹਿੰਦੇ ਨੇ ਵਿੱਚ ਬੋਲਦਾ, ਕੰਮ ਤਾਂ ਤੂੰ ਕਰਦੀ ਨਹੀਂ ਹੈਗੀ ਕੁੜੀਏ, ਤੈਨੂੰ ਕਿਹਾ ਤੀ ਕੰਮ ਸਿੱਖ ਲੈ।
ਗੱਲ ਸੁਣ ਬਹਿ ਕੇ ਮੇਰੀ।
ਤੈਂ ਮਕਲਾਵਾ ਲੈਣਾ?
ਹਾਂ ਮੈਂ ਤਾਂ ਲੈ ਲੂੰ, ਮੈਂ ਤਾਂ ਤਿਆਰ ਹਾਂ।
ਕੀ ਮਤਲਬ ਹੈ ਤੇਰਾ? ਵਾਧੇ ਤੁਰੀ ਜਾਣਾ ਕੱਚੀ ਲੱਸੀ ਵਾਂਗੂ।
ਉਹ ਨਹੀਂ ਚਾਚੀ, ਮੈਂ ਤਾਂ ਐ ਕਹਿਣਾ ਵੀ ਅ, ਮੈਂ ਵੀ ਧੱਕੇ ਖਾਂਦਾ ਫਿਰਦਾ, ਮੇਰਾ ਵੀ ਕਿਤੇ ਕਰਾ ਦੋ।
ਜੇ ਕੁੱਤਖਾਨਾ ਖਤਮ ਹੋ ਗਿਆ, ਪਾਪੇ ਨਾਲ ਗੱਲ ਕਰਨਾ।
ਹਾਂ ਕਰ ਲੈ।
ਪਾਪੇ ਮੇਰਾ ਤਾਂ ਤਲਾਕ ਕਰਾ ਦੇ, ਮੈਂ ਨਹੀਂ ਹੁਣ ਉੱਥੇ ਜਾਣਾ ਹੈਗਾ।
ਤਲਾਕ ਤਲਾਕ ਐ ਥੋੜਾ ਹੁੰਦੇ ਹੁੰਦੇ ਨੇ ਤੀਏ ਦਿਨ।
ਮੈਨੂੰ ਨਹੀਂ ਪਤਾ, ਫਿਰ ਮੈਂ ਤਾਂ ਨਹੀਂ।
ਕੈ ਬੰਦੇ ਇੰਨੇ ਬੰਦੇ ਇਕੱਠੇ ਕਰਨੇ ਪੈਣਗੇ ਡੇਢ ਸੌ, ਫਿਰ ਦੁਬਾਰੋਂ ਫਿਰ ਤਲਾਕ ਹੁੰਦੇ ਨੇ।
ਫਿਰ ਐਨੀ ਤਾਂ ਪਿੰਡ 'ਚ ਬਣੀ ਹੋਈ ਆ, ਤੂੰ ਕਰ ਲਈ ਇਕੱਠੇ।
ਹਾਂ, ਪਹਿਲਾਂ ਪਤਾ ਕਿਵੇਂ ਇਕੱਠੇ ਕਰੇ ਨੇ?
ਇਹਦੇ ਵਾਸਤੇ ਤਾਂ ਗੁੱਡਾ ਗੁੱਡੀ ਦਾ ਖੇਡ ਹੈ ਵੀ ਹਾਂ, ਮਤ- ਮਤਲਬ ਇੱਥੋਂ ਤਲਾਕ ਦੇਤਾ ਅੱਗੇ ਵਗ ਜਾ।
ਹਾਂ, ਸੱਚੀ ਗੱਲ ਆ।
ਇਹ ਪੁੱਤ ਤਲਾਕ ਬਹੁਤ ਭੈੜੀ ਚੀਜ਼ ਹੁੰਦੀ ਆ। ਇਹ ਕੋਈ ਸੂਟ ਨਹੀਂ ਹੈਗਾ ਇਹ ਬਿੰਦਕ ਬਾਅਦ ਲੈ ਲਿਆ ਤੇ ਦੁਬਾਰੇ ਮਹੀਨੇ ਬਾਅਦ ਹੋਰ ਲੈ ਲਿਆ। ਇਹ ਤਲਾਕ ਤਾਂ ਉਹ ਆ।
ਆ ਚੌਥੀ ਥਾਂ, ਚੌਥੀ ਥਾਂ ਮੈਂ ਤਾਂ ਗਈਆਂ।
ਬੇਬੇ ਮੈਨੂੰ ਨਹੀਂ ਪਤਾ ਹੈਗਾ ਬਸ।
ਦੁਬਾਰੇ ਵਿਆਹ ਜਿੰਨਾ ਖਰਚਾ ਕਰਨਾ ਪਊ।
ਤੈਨੂੰ ਬੁਲਾਇਆ ਕਿਸੇ ਨੇ?
ਬੁਲਾ ਲਓ ਫਿਰ।
ਜਾ ਤੂੰ ਕੁੜੀ ਨੂੰ ਪਾਣੀ ਦਾ ਗਲਾਸ ਲੈ ਕੇ ਆ, ਉੱਠ
ਲਿਆਉਣਾ ਚਾਚਾ,
ਪਾਣੀ ਪਿਲਾ ਮੈਨੂੰ।
ਜਾ, ਖੜਾ ਹੋ।
ਲਿਆਉਣਾ ਚਾਚਾ। ਮੈਂ ਤਾਂ ਇਹੀ ਕਹਿਣਾ ਵੀ ਵਿਆਹ ਜਿੰਨਾ ਖਰਚਾ ਕਰਨਾ ਪਊ ਦੁਬਾਰੇ।
ਇਹ ਗੁੱਡੀਆਂ ਦੇ ਖੇਡ ਨਹੀਂ ਹੈਗੇ ਭਾਈ।
ਪਾਪੇ, ਮੈਨੂੰ ਨਹੀਂ ਪਤਾ ਹੈਗਾ, ਮੈਂ ਨਹੀਂ ਜਾਂਦੀ ਹੈਗੀ ਉੱਥੇ।
ਪਹਿਲਾਂ ਦਸ ਬੰਦੇ ਲਿਜਾ ਕੇ ਤੈਨੂੰ ਛੱਡ ਕੇ ਆਏ ਆ, ਕੀ ਉਹ ਕਹਿਣਗੇ? ਉਹ ਮੁੰਡਾ ਬਾਹਰ ਤੁਰਦਾ ਫਿਰਦਾ, ਕੀ ਕਹਿਣਗੇ ਉਹਨੂੰ? ਉਹਦੇ ਯਾਰ ਦੋਸਤ ਕੀ ਕਹਿਣਗੇ?
ਇਹਨੇ ਤਾਂ ਇਹਨੂੰ ਕਿੱਥੇ
ਪਾਪੇ ਮੇਰੀ
ਜਲੂਸ ਕਢਾ ਰੱਖਿਆ ਹੈ।
ਇਹ ਚੀਜ਼ਾਂ ਦਾ ਲੱਖਣ ਮੈਨੂੰ ਪਤਾ, ਜਿਹਨੇ ਲੋਕਾਂ ਨੇ ਮੇਰੇ ਮੈਂ ਪੀਰਖਾਨੇ ਕੱਲ ਪਰਸੋਂ ਮੱਥਾ ਟੇਕਣ ਗਈ, ਤੀਵੀਆਂ ਵੀ ਮਿੰਨੀਆਂ ਮਕਸ ਕਰੀਆਂ ਕਰਨ ਮੈਨੂੰ।
ਇਹ ਚਮਲਾਈ ਹੋਈ ਤੇਰੀ ਐ।
ਮੈਂ ਕੀ ਚਮਲਾਈਆ?
ਜੇ ਕੋਈ ਕਹਿੰਦਾ ਤੀ ਨੂੰਹ ਕਹਿੰਦੀ ਤੀ ਭੱਜ ਕੇ ਪੈਂਦੀ ਤੀ ਤੂੰ।
ਬਾਪ ਦੀ ਧੀ ਦਾ ਪਿਆਰ ਤਾਂ ਹੁੰਦਾ ਹੀ ਆ, ਮੈਨੂੰ ਕੀ ਪਤਾ ਨਪੁੱਤੀ ਦਾ ਦਿਮਾਗ ਹੀ ਮੋਟਾ ਇਹਦਾ।
ਲੈ ਕਰ ਲੈ ਪਿਆਰ, ਹੁਣ ਕਰੀ ਜਾ ਉਰੇ ਪਿਆਰ ਬੈਠਿਆ ਲੈ।
ਹਾਂ।
ਦੇਖ ਲੈ, ਦੇਖ ਲੈ ਚਾਚਾ, ਆਪ ਤਾਂ ਉਹਨੇ ਇਹ ਚਮੜਾ ਲਈ, ਜੇ ਮੈਨੂੰ ਤੂੰ ਮਾੜਾ ਜਿਹਾ ਚਮਚਾ ਲਵਾ ਦਿੰਦਾ, ਤੈਨੂੰ ਕਹਿੰਦੇ ਨੇ ਵੀ ਤੂੰ ਇਹਨੂੰ ਚਮੜਾਈ ਜਾਂਦਾ, ਮੇਰੇ ਮਗਰ ਪੈ ਜਾਂਦੇ ਨੇ।
ਲੈ
ਦੇਖ,
ਫਿਰ ਤੂੰ ਕੁੜੀ ਆ ਇਹਨਾਂ ਦੀ।
ਲੈ ਇਹਦੀ ਲਾਣੇਦਾਰੀ ਕਰਾ ਲਓ ਪਲੇਗ ਦੇ ਜਾਣੇ ਦੀ।
ਤੇ ਮੈਂ ਮੁੰਡਿਆਂ ਵਰਗਾ ਇਹਨਾਂ ਦੇ।
ਉਹੀ ਆ, ਕੰਮ ਕਰਨ ਵਾਸਤੇ ਰੱਖਿਆ ਹੋਇਆ ਤੈਨੂੰ।
ਨਹੀਂ ਨਹੀਂ, ਇਹ ਮੁੰਡਾ ਆਪਣਾ।
ਹਾਂ,
ਹਾਂ
ਮੁੰਡਾ ਮੁੰਡਾ ਇਹਨੂੰ ਖਵਾਈ ਚੱਲ ਭੁੱਕੀ, ਕੌਣ ਰਿਸ਼ਤਾ ਕਰੂ ਇਹਨੂੰ? ਤਾਂ ਭਾਲਦਾ ਡੋਲੇ ਇਹਨੂੰ ਤਾਂ। ਅੱਜ ਕੱਲ ਤਾਂ ਚੰਗੇ ਭਲੇ ਮੁੰਡਿਆਂ ਨੂੰ ਰਿਸ਼ਤਾ ਨਹੀਂ ਹੁੰਦਾ।
ਇਹ ਤੂੰ ਦੇਖੀ ਕਿੰਨੀ ਹੁਨਰਹਾਰ ਨੂੰਹ ਆਊ ਮੇਰੀ, ਇਹ ਲੈ
ਹਾਂ ਹਾਂ
ਹੁਣ ਹਾਰ ਆਊਗੀ
ਕੇ ਆਊ।
ਹਾਂ, ਇਹ ਤਾਂ ਚਾਚਾ ਕਰਾਊ ਮੇਰਾ ਆਪੀ।
ਇਹਨੂੰ ਕਹਾ। ਵਾਹ
ਹਾਂ,
ਪਾਪੇ, ਮੈਨੂੰ ਤਾਂ ਤਲਾਕ ਚਾਹੀਦਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਂਦੀ ਉੱਥੇ।
ਤਲਾਕ ਆਏ ਕਿਵੇਂ ਹੋ ਜਾਣਗੇ ਬਈ?
ਇਹ ਤਾਂ ਐ ਕਹਿੰਦੀ ਹੈ ਜੇ ਮੈਂ ਤਲਾਕ ਕਿਸੇ ਦੁਕਾਨ ਤੋਂ ਮਿਲਦਾ ਹੁੰਦਾ ਵੀ ਮੈਨੂੰ ਲਿਆ ਕੇ ਦੇ ਦੇ।
ਕੋਈ ਗੱਲ ਵੀ ਦੱਸ ਵੀ ਕੀ ਗੱਲ ਹੋਈ ਐ ਉੱਥੇ, ਫੇਰ ਇਹ ਕੋਈ
ਹਾਂ
ਕੁੜੀਏ ਉੱਠ ਤੂੰ, ਇਹ ਹੀ ਪਕਾਈ ਮਾਰੀ ਜਾਂਦੇ ਨੇ।
ਤਲਾਕ ਦੀ ਗੱਲ ਕਰਾਂਗੇ।
ਚੱਲ ਆਪਾਂ ਅੰਦਰ ਚੱਲੀਏ, ਮੈਨੂੰ ਦੱਸ ਕੀ ਹੋਇਆ।
ਲੈ ਸੁਣਦੀ ਆ ਹੁਣ, ਦਿੰਦੀ ਆ
ਆਹੋ,
ਆ,
ਪੁੱਛਣ,
ਹਾਂ,
ਆ ਜਾ ਆ ਜਾ ਪੁੱਤ, ਹੋ ਖੜੀ।
ਆ।
ਇੱਕ ਇੱਕ ਘੰਟਾ ਫੋਨ ਤੇ ਗੱਲਾਂ ਕਰਦੀ ਐ ਇਹਦੇ ਨਾਲ, ਘਰ ਨਹੀਂ ਪੱਟਿਆ
ਬੇ ਚੁੱਪ ਕਰ ਬੇ ਮੁੰਡਿਆ ਤੂੰ, ਆ
ਫਿਰ ਆਪੇ
ਜਾਊ ਹੋਰ ਕੀ ਹੋਊ।
ਜਾ ਅੰਦਰ ਆ ਜਾ,
ਪੱਟ ਰਹੀ ਐ,
ਹਾਂ,
ਬੀਬੀ, ਮੈਨੂੰ ਹੁਣ ਨਾ ਜਾਣ ਵਾਸਤੇ ਕਹੀ, ਮੈਂ ਨਹੀਂ ਜਾਂਦੀ ਜੁੰਦੀ ਹੈਗੀ।
ਅੰਦਰ ਆ ਜਾ ਤੂੰ, ਮੈਂ ਗੱਲ ਕਰੂੰਗੀ। ਚੁੱਪ ਕਰੋ ਬੇ ਤੁਸੀਂ, ਤੂੰ ਹੀ ਚੌਰਾ ਸਾਰਾ ਦਿਨ ਬੋਲਣ ਨਹੀਂ ਹਟਦਾ, ਪਲੇਗ ਦੇ ਜਾਣਾ।
ਚਾਚੀ ਘਰ ਪੱਟ, ਨਾਲੇ ਤਾਂ ਇਹ ਮੇਰੇ ਮਗਰ ਪੈਂਦੀ ਹੈ।
ਇਹੀ ਪੱਟਦੀ ਐ।
ਦੇਖ ਲੈ, ਆਪਾਂ ਤਾਂ ਇੰਨਾ ਕੰਮ ਕਰਦੇ ਆ, ਫੇਰ ਵੀ ਦੇਖ ਲੈ।
ਉਹ ਬੰਦੇ ਮਾੜੇ ਨਹੀਂ ਹੈਗੇ, ਕਮੀ ਸਾਡੀ ਕੁੜੀ 'ਚ ਹੈ।
ਹਾਂ ਹਾਂ,
ਇਹ ਚਮਲਾਈ ਹੋਈ ਤੇਰੀ ਮਾਂ ਦੀ ਐ।
ਹਾਂ,
ਗਿਆਰਾਂ ਗਿਆਰਾਂ ਵਜੇ ਤੱਕ ਉੱਠਦੀ ਹੈ। ਇਹ ਕਿਹੜਾ ਟਾਈਮ ਹੋਇਆ ਭਾਈ? ਇੰਨੇ ਵਜੇ ਨੂੰ ਤਾਂ ਮੈਂ ਮੈਂ ਕਹਣਾ ਵੀਹ ਮੈਸਾਂ ਦੇ ਕੱਖ ਵੱਢ ਲਿਆਉਣਾ, ਕੰਮ ਧੰਦੇ ਕਰ ਦਿੰਨੇ ਆ।
ਉਹ ਬੰਦਾ ਟਾਈਮ ਨਾਲ ਉੱਠ ਕੇ ਕੰਮ ਕਰੇ, ਨਾਲੇ ਇਹਨਾਂ ਨਾਲ ਫੋਨ ਕਰਕੇ ਉਹਨੂੰ ਪੁੱਠੀਆਂ ਸੀਤਾਂ ਹੀ ਦਿੰਦੀ ਐ।
ਹੋਰ
ਤਾਂ ਹੀ ਤਾਂ ਕਹਿੰਦੇ ਨਹੀਂ ਸਿਆਣੇ ਵੀ ਮਾਂ ਇਹ ਘਰ ਪੱਟਦੀ ਐ ਧੀ ਦਾ।
ਹਾਂ, ਜੇ ਵਸਾਉਣਾ ਹੋਵੇ ਵਸਾ ਸਕਦੀ ਹੈ।
ਹਾਂ।
ਹਾਂ।
ਚੱਲ ਕੋਈ ਨਾ ਬਾਪੂ ਜੀ, ਹੁਣ ਮੰਮੀ ਵਿਚਾਰੀ ਕੀ ਕਰੇ? ਉਹ ਤਾਂ ਹੁਣ ਫਸੀ ਪਈ ਆ ਵਿੱਚ ਵਿਚਾਲੇ, ਧੀ ਨੂੰ ਵੀ ਨਹੀਂ ਧੱਕ ਸਕਦੀ, ਉਹਦੀਆਂ ਵੀ ਸੁਣਨੀਆਂ ਪੈਂਦੀਆਂ ਨੇ।
ਸਮਝਾ ਤਾਂ ਸਕਦੀ ਐ ਉਹਨੂੰ, ਚੱਕ ਕੇ ਝੋਲਾ ਤੀਜੇ ਦਿਨ ਆ ਜਾਂਦੀ ਐ।
ਨੀ ਪੁੱਤੀ ਦੀਏ, ਹੁਣ ਦੱਸ ਬੌਲੀਏ ਕਿਉਂ ਲੜ ਕੇ ਆ ਗਈ ਤੂੰ?
ਮੇਰੀ ਸੱਸ ਮੈਨੂੰ ਟਿਕਣ ਨਹੀਂ ਦਿੰਦੀ ਹੈਗੀ, ਮੈਂ ਕੀ ਕਰਾਂ?
ਕੰਮ ਹੀ ਕਰਾਉਂਦੀ ਹੋਊ, ਕੰਮ ਤਾਂ ਫਿਰ ਕਰਨਾ ਹੀ ਪੈਂਦਾ।
ਫਿਰ ਮੈਂ ਕੋਈ ਕੰਮ ਕਰਨ ਨੂੰ ਉਹਦੀ ਨੌਕਰਾਨੀ ਥੋੜੀ ਆ, ਨੂੰਹ ਆ ਉਹਦੀ।
ਲੈ ਨੀ ਨੂੰਹਾਂ ਕੰਮ ਕਰਦੀ ਹੁੰਦੇ ਨੇ, ਨਾਲੇ ਝੋਲੇ 'ਚ ਕੀ ਲਿਆਈਆਂ?
ਕੱਪੜੇ ਨੇ ਮੇਰੇ, ਹੋਰ ਕੀ ਆ? ਆ ਲੈ ਦੇਖ ਲੈ। ਹਾਂ, ਇਹ ਤਾਂ ਮੇਰੀ ਸੱਸ ਦੇ ਕੱਪੜੇ ਆ ਗਏ।
ਬੂ ਮੋਟੇ ਦਿਮਾਗ ਦੀਏ, ਨੀ ਕੀ ਫੂਕਾਂ ਤੈਨੂੰ, ਮੇਰੇ ਤਾਂ ਆਹ ਢਿੱਡ ਮੱਚ ਗਿਆ।
ਆਹ ਢਿੱਡ ਮੱਚ ਗਿਆ ਜਿੱਦੇ ਤੂੰ ਜੰਮ ਲਈ ਤੀ। ਨੀ ਕਿੱਥੋਂ ਮੈਂ ਮੋਟੇ ਦਿਮਾਗ ਦੀ ਪਿੱਪਲ ਲਾ ਲਈ, ਇਹ ਤਾਂ ਇੱਟ ਜੰਮ ਪੈਂਦੀ ਆ ਕੰਧ ਕੌਲੇ 'ਚ ਲੱਗ ਜਾਂਦੀ। ਨਹੀਂ ਤੈਂ ਤਾਂ ਮੈਂ ਦੁਖੀ ਕਰਤੀ। ਨਹੀਂ ਮਾੜੀ ਮੋਟੀ ਧਿਆਨ ਕਰ ਲਿਆ ਕਰ ਗੱਲ 'ਚ। ਉਹ ਦੇਖ ਲੈ ਕਿਵੇਂ ਤੇਰਾ ਪਿਓ ਮੈਨੂੰ ਤਾਨੇ ਦਿੰਦਾ, ਕਿਵੇਂ ਲੜਦਾ। ਹੁਣ ਮਾੜੀ ਜਿਹੀ ਸਮਝ ਕਰ ਲੈ, ਮੈਂ ਤੈਨੂੰ ਹੁਣ ਛੱਡ ਕੇ ਆਉਂਗੀ। ਐ ਨਹੀਂ ਰੱਖੀ ਜਾਂਦੀ ਹੁੰਦੀ ਧੀਆਂ ਘਰੇ ਨਾਲ ਤਲਾਕ ਤਲਾਕ। ਨਹੀਂ ਤਲਾਕ ਕਿੱਥੋਂ ਰੋਜ਼ ਲਏ ਜਾਂਦੇ ਨੇ, ਸ਼ਰਮ ਕਰ।
ਮੈਂ ਕੋਈ ਨਹੀਂ ਜਾਂਦੀ ਜੁੰਦੀ ਹੈਗੀ, ਤੂੰ ਵਗ ਜਾ ਉਹਦੇ।
ਕਿਉਂ ਕਿਉਂ ਨਹੀਂ ਜਾਂਦੀ?
ਮੇਰਾ ਨਹੀਂ ਜੀ ਕਰਦਾ ਹੈਗਾ।
ਨਹੀਂ ਚੱਲ, ਮੈਂ ਤੈਨੂੰ ਛੱਡ ਕੇ ਆਉਂਗੀ।
ਮੈਂ ਨਹੀਂ ਜਾਂਦੀ ਹੈਗੀ।
ਛੱਡ ਕੇ ਆਉਂਗੀ ਮੈਂ ਤੈਨੂੰ।
ਮੈਂ ਤਾਂ ਕਹੀਂ ਕਦੀ ਨਹੀਂ ਜਾਂਦੀ ਹੈਗੀ।
ਮੈਂ ਛੱਡ ਕੇ ਆਉਂਗੀ ਤੈਨੂੰ, ਐ ਨਹੀਂ ਕਰਦੀ।
ਮੈਂ ਨਹੀਂ, ਮੈਂ ਕੋਈ ਨੀ ਜਾਂਦੀ ਜੁੰਦੀ ਹੈਗੀ।
ਚੰਗਾ ਮਰ ਜਿਵੇਂ ਕਰਨਾ, ਮੈਂ ਤਾਂ ਤਪਾ ਤੀ ਤਾਂ
ਇਹ ਕਿਹੜਾ ਚੱਜਦੇ ਨੇ?
ਪੁੱਤੇ ਲੱਕੜਾਂ ਚੱਲ। ਬੇ ਤੂੰ ਕਿੱਧਰ ਪੀਣ ਜੀ ਲਾਈ ਬੈਠਾ ਹੈ?
ਮੈਂ ਚਾਚੀ ਤੈਨੂੰ ਇੱਕ ਗੱਲ ਸਲਾਹ ਦੇਵਾਂ ਤੈਨੂੰ?
ਬੇ ਲੱਕੜਾਂ ਧਰਨੀਆਂ ਤੀਆਂ।
ਲੱਕੜਾਂ ਤਾਂ ਧਰਾ ਦਿੰਨਾ, ਤੈਨੂੰ ਸਲਾਹ ਦੇਵਾਂ ਇੱਕ?
ਕੀ?
ਆਪਣੀ ਕੁੜੀ ਨੂੰ ਹੁਣ ਵਾਪਸ ਨਾ ਭੇਜਿਓ।
ਕਿਉਂ?
ਇਹ ਤਾਂ ਹੈਗੀ ਆ ਮੋਟੇ ਦਿਮਾਗ ਦੀ। ਮੈਨੂੰ ਉੱਥੋਂ ਹੋਰ ਵੀ ਬਹੁਤ ਬੰਦਿਆਂ ਨੇ ਲਾਂਭਾ ਦਿੱਤਾ ਹੈ ਵੀ ਤੁਹਾਡੀ ਕੁੜੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਉੱਠਦੀ ਹੈ, ਆਪਣੀ ਪਿੰਡ 'ਚ ਥੂ ਥੂ ਹੋ ਜੂਗੀ।
ਕਿਉਂ?
ਮੋਟੇ ਦਿਮਾਗ ਦੀ ਹੈ ਤਾਂ ਇਹਨੂੰ ਭੂਆ ਭੂਆ ਕਹਿਣ ਹੀ ਲਾ ਦੇ, ਪਿੰਡ 'ਚ ਕੁਝ ਨਹੀਂ ਹੁੰਦਾ।
ਚੱਲ ਵੇ ਤੂੰ ਬਾਲਾ ਨਾ ਬੋਲਿਆ ਕਰ। ਮੈਂ ਦੇਖਣਾ ਕਿਵੇਂ ਦੇਖਣਾ ਮੇਰੀ ਕੁੜੀ ਆ।
ਮੈਂ ਤਾਂ ਮੈਂ ਤਾਂ ਮੈਂ ਤਾਂ
ਵੱਡਾ ਲਾਣੇਦਾਰ ਮਰ ਜਾਣਿਆ, ਭੁੱਕੀ ਤੋਂ ਤੈਨੂੰ ਸੁਰਤ ਨਹੀਂ ਮਿਲਦੀ, ਉਹਨੇ ਪੀਣ ਕਲਾਈ ਬੈਠਦੀ। ਤੈਨੂੰ ਕੀ ਪਤਾ ਮੈਂ ਸਾਡੀ ਕੁੜੀ ਕਿਤੇ ਮਰਜ਼ੀ ਤੋਰਾਂ ਕਿਤੇ ਨਾ। ਤੂੰ ਵੱਡਾ ਲਾਣੇਦਾਰ ਆ, ਆਪਦਾ ਕੰਮ ਤੱਕ ਮਤਲਬ ਕਰ। ਤੂੰ ਨੌਕਰਾਂ ਕਰਦਾ, ਨੌਕਰਾਂ ਵਾਂਗੂ ਰਿਹਾ ਕਰ। ਹਾਂ
ਮੈਂ ਤਾਂ ਚਾਚੀ ਐ ਕਹਿੰਦਾ ਵੀ ਚੱਲ ਮੈਂ ਘਰੇ ਰਹਿਣਾ, ਸਲਾਹ ਸਹੀ ਦੇ ਦਾਂ ਤੈਨੂੰ।
ਬੇ ਪੁੱਤ ਤੂੰ ਛੱਡ, ਤੂੰ ਆ ਬਾਲਣ ਧਰ ਉੱਥੇ, ਮੈਂ ਸਾਗ ਧਰਨਾ।
ਚੱਲ ਤੂੰ ਤਾਂ ਚਾਚੀ ਉਹੀ ਗੁੱਸਾ ਕਰ ਜੰਨੀ ਹਰੇਕ ਗੱਲ ਦਾ।
ਚੱਲ।
ਇਹ ਵੀ ਕੰਜਰ ਸਾਰਾ ਦਿਨ ਲੜੀ ਜਾਂਦੇ ਨੇ।
ਉਹ ਇੱਧਰ ਕੀ ਦੇਖਦੀ ਆ ਭਾਈ?
ਮੈਂ ਪਾਪੇ ਉਹ ਦੇਖ, ਸਵੇਰ ਦੀ ਲੜਾਈ ਹੋ ਰਹੀ ਆ ਉਹਨਾਂ ਦੇ।
ਕੀ ਹੋ ਗਿਆ? ਨਾ ਇਹਨਾਂ ਦੇ ਕੋਈ ਨਹੀਂ ਲੜਦਾ। ਤੂੰ ਬੌਲੀ ਇੱਥੇ ਕਿਉਂ ਬੈਠੀ ਐ? ਹੈਂ?
ਮੈਂ ਹੋਰ ਕੀ ਕਰਾਂ, ਅੰਦਰ ਬੈਠੀ ਬੇਬੇ ਬੁੜਬੁੜ ਕਰਨ ਲੱਗ ਗਈ।
ਤੂੰ ਉਹਦੇ ਕੋਲੇ ਬੈਠ, ਕੋਈ ਕੰਮਕਾਰ ਸਿੱਖ। ਆਪਾਂ ਦੂਏ ਤੀਏ ਦਿਨ ਪੰਚਾਇਤ ਲੈ ਕੇ ਜਾਂਦੇ ਆ, ਬੇਇੱਜ਼ਤੀ ਬਹੁਤ ਬੜੀ ਐ। ਤੂੰ ਸਿਆਣੀ ਬਣ।
ਪਾਪੇ ਮੇਰੀ ਗੱਲ ਸੁਣ ਲੈ, ਦੇਖ ਮੈਨੂੰ ਇਹ ਦੱਸ, ਤੂੰ ਮੈਨੂੰ ਆਪਦੀ ਕੁੜੀ ਮੰਨਦਾ, ਤੂੰ ਮੈਨੂੰ ਪਿਆਰ ਕਰਦਾ ਨਾ?
ਹਾਂ।
ਬਸ ਫਿਰ ਮੇਰਾ ਤਲਾਕ ਕਰਾ ਦੇ, ਮੈਂ ਤਾਂ ਨਹੀਂ ਉੱਥੇ ਜਾਂਦੀ।
ਤਲਾਕ ਭਾਈ ਇਹ ਗੁੱਡੀਆਂ ਨਹੀਂ ਜਾਂ ਖੇਡਣੇ ਵੀ ਹਾਂ ਤਲਾਕ ਹੋ ਜਾਊਗਾ।
ਫਿਰ ਮੇਰੀ ਚਾ- ਸੱਸ ਵੀ ਨਹੀਂ ਚੱਜ ਦੀ ਲੱਭੀ ਤੁਸੀਂ, ਮੈਂ ਦੱਸ ਕੀ ਕਰਾਂ? ਮੇਰੇ ਤੋਂ ਨਹੀਂ ਇੱਥੇ ਰਿਹਾ ਜਾਂਦਾ।
ਉਹਦੇ ਨਾਲ ਰਲ ਮਿਲ ਕੇ ਲੈ, ਪਿਆਰ ਕਰ ਉਹਨੂੰ, ਉਹ ਤੈਨੂੰ ਕਰੇ।
ਮੈਂ ਨਹੀਂ ਮੈਂ ਨਹੀਂ ਜਾਂਦੀ ਉੱਥੇ।
ਉੱਥੇ ਤੇਰੀ ਮਾਂ ਕੋਲੇ ਬੈਠ, ਉਹਦੇ ਕੋਲੋਂ ਸਿੱਖ ਦੋ ਚਾਰ ਦਿਨ ਕੰਮ, ਹਫਤਾ ਖੰਡ ਲਾ ਜਾ।
ਮੈਂ ਨਹੀਂ ਕੰਮ ਕਰਦੀ ਉੱਥੇ ਜਾ ਕੇ।
ਐਂ ਤਾਂ ਫਿਰ ਭਾਈ ਚੱਲਣਾ ਨਹੀਂ ਕੰਮ।
ਫਿਰ ਮੈਂ ਕਿਹੜਾ ਉੱਥੇ ਜਾ ਰਹੀ ਹਾਂ, ਮੈਂ ਤਾਂ ਉਰੀ ਰਹੂੰ।
ਨਾ ਨਾ, ਜਾਣਾ ਤਾਂ ਪਊ, ਇੱਥੇ ਤੇਰੀ ਭਰਜਾਈ ਵੀ ਹੈ।
ਫਿਰ ਭਰਜਾਈ ਨੂੰ ਉਹਦੇ ਪੇਕੇ ਭੇਜ ਦੋ।
ਅਹ, ਉਹਨੂੰ ਕਿਵੇਂ ਭੇਜਦੀ ਹੈ? ਮੁੰਡਾ ਹੈ, ਕਿੱਡੀ ਬੇਇੱਜ਼ਤੀ ਹੋਊ
ਲੈ ਬੇਇੱਜ਼ਤੀ ਨੂੰ ਕੀ ਆ?
ਵੀ ਕੁੜੀ ਵੀ ਬੈਠੀ ਹੈ, ਗਾਹਾਂ ਨੂੰ ਵੀ ਭੇਜਤੀ ਇਹਨਾਂ ਨੇ।
ਫਿਰ ਕੀ ਹੋ ਗਿਆ? ਮੈਂ ਵੀ ਤਾਂ ਹੁਣ ਆਪਦੇ ਬਾਪ ਦੇ ਬੈਠੀ ਆ, ਉਹ ਬੈਠ ਜੂਗੀ, ਫਿਰ ਕੀ ਆ?
ਹਮ, ਇੰਨਾ ਐ ਨਹੀਂ ਬੈਠਿਆ ਜਾਂਦਾ ਹੁੰਦਾ, ਸਿਆਣੀ ਬਣ।
ਪਾਪੇ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਮੈਨੂੰ ਤਾਂ ਸਾਰੇ ਕਹੀ ਜਾਂਦੇ ਆ ਵਗ ਜਾ ਵਗ ਜਾ, ਮੇਰਾ ਉੱਥੇ ਟੱਬਰ ਚੱਜ ਦਾ ਤਾਂ ਹੈ ਨਹੀਂ।
ਨਹੀਂ, ਐਸੀ ਤੈਨੂੰ ਐ ਨਹੀਂ ਭੇਜ ਕੇ ਰਾਜੀ ਵੀ ਤੂੰ ਆਏ ਐ। ਤੇਰਾ ਆਪਦਾ ਘਰ ਉਹੀ ਹੈ ਹੁਣ, ਉਹੀ ਤੇਰੇ ਮਾਂ-ਬਾਪ ਨੇ।
ਤੁਸੀਂ ਪਤਾ ਨਹੀਂ ਕੀ ਸੋਚ ਕੇ ਮੇਰਾ ਉੱਥੇ ਵਿਆਹ ਕਰਿਆ। ਨੰਗ ਮਲੰਗ ਤਾਂ ਹੈਗੇ ਆ, ਕੁਛ ਹੈ ਤਾਂ ਹੈ ਨਹੀਂ ਉਹਨਾਂ ਦੇ।
ਤੇਰੀ ਮਾਂ ਨਹੀਂ ਮੰਨੀ ਬਈ, ਹੁਣ ਅਸੀਂ ਕੀ ਕਰ ਸਕਦੇ ਤੇ?
ਮੈਂ ਨਹੀਂ ਜਾਂਦੀ ਹੈਗੀ ਉੱਥੇ।
ਇਹ ਕਹਿੰਦੀ ਕਰਨੀ ਕਰਨਾ ਉੱਥੇ।
ਮੈਂ ਤਾਂ ਜਾਂਦੀ ਨਹੀਂ ਹੈਗੀ।
ਜਾਣਾ ਤਾਂ ਬਈ ਤੈਨੂੰ ਪਊ, ਤੇ ਰਲ ਮਿਲ ਕੇ ਪਹਿਲਾਂ ਤੇਰੀ ਮਾਂ ਤੋਂ ਕੰਮ ਸਿੱਖ ਲੈ, ਉਦੋਂ ਬਾਅਦ ਹਫਤਾ ਰਹਿ ਜਾ, ਹਫਤਾ ਨਹੀਂ ਦਸ ਦਿਨ ਰਹਿ ਜਾ। ਐ ਨਹੀਂ ਕਿਸੇ ਦੇ ਘਰੇ ਦੇਖੀਦਾ ਹੁੰਦਾ।
ਪਾਪੇ, ਲੜਾਈ ਹਟਾਇਆ ਉਹਨਾਂ ਦੀ।
ਨਹੀਂ ਨਹੀਂ, ਕੋਈ ਲੜਾਈ ਨਹੀਂ ਹੁੰਦੀ ਉਹਨਾਂ ਦੀ, ਤੂੰ ਹੀ ਦਿਮਾਗ ਤੇ ਲਾਈ ਬੈਠੀ ਐ।
ਜੇ ਤਾਂ ਪਾਪੇ ਕੋਈ ਹੋਰ ਗੱਲ ਕਰਨੀ ਆ ਤਾਂ ਕਰ ਲੈ, ਨਹੀਂ ਫਿਰ ਮੈਂ ਤਾਂ ਜਾ ਰਹੀ ਹਾਂ।
ਚਲ ਉੱਥੇ ਤੇਰੀ ਮਾਂ ਕੋਲੇ ਬੈਠ।
ਮੈਂ ਨਹੀਂ ਜਾਂਦੀ ਮੰਮੀ ਕੋਲ।
ਇਹ ਵੀ ਕੁੜੀ ਪਾਗਲ ਐ, ਕੀ ਕਰੂਗੀ ਇਹ, ਮੈਨੂੰ ਸਮਝ ਤੋਂ ਬਾਹਰ ਹੈ ਗੱਲ। ਕਿਵੇਂ ਚੱਲੂ ਇਹਦਾ ਕੰਮ?
ਜਿਹਨੂੰ ਦੇਖੋ ਉੱਥੇ ਹੀ ਵਗ ਜਾ, ਉੱਥੇ ਹੀ ਵਗ ਜਾ, ਬੀਬੀ ਹੋ ਗਈ, ਪਾਪਾ ਹੋ ਗਿਆ, ਭਾਬੀ ਹੋ ਗਈ, ਸਾਰੇ।
ਓ ਕੁੜੀਏ, ਓ ਉਰੇ ਆ, ਉਰੇ ਗੱਲ ਸੁਣ ਜਾ।
ਕੀ ਆ ਓਏ? ਹਾਂ।
ਤੇਰੇ ਫਾਇਦੇ ਦੀ ਗੱਲ ਹੈ, ਗੱਲ ਤਾਂ ਸੁਣ ਜਾ ਮੇਰੀ।
ਜੇ ਤੂੰ ਮੈਨੂੰ ਕਹਿਣਾ ਨਾ ਉੱਥੇ ਵਗ ਜਾ, ਮੈਂ ਨਹੀਂ ਜਾਂਦੀ ਹੈਗੀ, ਮੇਰੇ ਨਾਲ ਗੱਲ ਨਾ ਕਰੀ।
ਓਏ ਉੱਥੇ ਜਾਣ ਵਾਸਤੇ ਕਿਉਂ, ਮੈਂ ਤਾਂ ਤੇਰਾ ਫਾਇਦਾ ਕਰੂੰਗਾ।
ਤੂੰ ਮੇਰਾ ਕੀ ਫਾਇਦਾ ਕਰ ਲੇਗਾ?
ਤਾਂ ਉੱਥੇ ਜਾਣਾ ਨਹੀਂ?
ਨਹੀਂ।
ਬਾ ਫਿਰ ਤੈਨੂੰ ਜਾਣ ਦੀ ਲੋੜ ਵੀ ਨਹੀਂ, ਬੈਠ ਇੱਥੇ, ਬਹਿ ਜਾ, ਤੈਨੂੰ ਫਾਇਦਾ ਕਰੂੰ ਤੇਰਾ।
ਦੱਸ।
ਐਂ ਦੱਸ, ਤੈਨੂੰ ਤੇਰੀ ਸੱਸ ਕੀ ਕਹਿੰਦੀ ਹੈ?
ਹਾਂ, ਮੇਰੀ ਸੱਸ ਤਾਂ ਮੈਨੂੰ ਵਿਆਹ ਵਰਗੀ ਲੱਗਦੀ ਆ।
ਅੱਛਾ, ਜੇ ਆਪਾਂ ਉਹਨੂੰ ਮੰਨ ਵੀ ਗੱਡੀ ਉਹ ਚੜਾ ਦੀ?
ਮਤਲਬ ਮਾਰਦੀ ਏ?
ਹਾਂ।
ਕਿਉਂ?
ਫਿਰ ਤੈਨੂੰ ਤੰਗ ਕਰਨੋਂ ਹਟ ਜੂ।
ਫੇਰ ਮਾਰ ਦੇ।
ਬਾਹਣ ਕਿੰਨਾ ਉਹਨਾਂ ਕੋਲੇ?
ਹੈਗੇ ਆ ਚਾਰ ਪੰਜ ਕਿੱਲੇ ਆ।
ਆਪਾਂ ਬਾਹਣ ਦੱਬ ਲੈਨੇ, ਉਹਨਾਂ ਦਾ ਡੋਡੇ ਬੀਜ ਲਿਆ ਕਰਾਂਗੇ।
ਮੈਂ ਤੈਨੂੰ ਭੁੱਖੇ ਖਾਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਉੱਥੇ ਗਲਤ ਗੱਲ ਤਾਂ ਸੁਣ, ਜਿਹੜੇ ਚਾਰ ਕਿੱਲੇ ਬਾਣ ਦੇ ਨੇ ਉੱਥੇ ਆਪਾਂ ਡੋਡੇ ਬੀਜ ਲਾਂਗੇ। ਤੂੰ ਮੈਨੂੰ ਦੋ ਗੱਟੇ ਤੂੰ ਭੁੱਕੀ ਦੇ ਲੈ ਦੇ, ਤੇਰੀ ਸੱਸ ਨੂੰ ਤੇ ਜੇ ਪ੍ਰਾਹੁਣੇ ਨੂੰ ਵੀ ਕਹੇ ਵਿੱਚ ਹੀ ਉਹਨੂੰ ਭੜਕਾ ਦੂੰ।
ਚੱਲ ਵੇ, ਕਾਹਨੂੰ ਬਕਵਾਸ ਮਾਰੀ ਜਾਨਾ? ਤੈਨੂੰ ਤਾਂ ਆਪ ਦੀ ਭੁੱਕੀ ਖਾਣ ਦੀ ਲੱਗੀ ਰਹਿੰਦੀ ਆ ਸਾਰਾ ਦਿਨ।
ਨਹੀਂ ਫਿਰ-
ਤੂੰ ਕਿਹੜਾ ਕੰਮ ਕਰੇਗਾ, ਕਿਹੜੀ ਮਾਰ ਲੇਗਾ ਤੂੰ ਮੇਰੀ ਸੱਸ ਨੂੰ, ਨਾਲ ਦੱਬ ਲੇਗਾ ਜ਼ਮੀਨ?
ਨਹੀਂ ਨਹੀਂ ਨਹੀਂ, ਆਪਾਂ ਆਪਾਂ ਨਾਲ ਤਾਂ
ਬਕਵਾਸ ਨਾ ਮਾਰ, ਮੈਂ ਚਪੇੜ ਮਾਰੂ ਮੂੰਹ ਤੇ। ਇੱਕ ਮੇਰਾ ਪਹਿਲਾਂ ਦਿਮਾਗ ਖਰਾਬ ਹੋਇਆ ਰਹਿੰਦਾ ਖੁੰਦਾ, ਤੂੰ ਕਰਤਾ।
ਨਾਲੇ ਸੱਸ ਤੋਂ ਨਾਲੇ ਪ੍ਰਾਹੁਣੇ ਤੋਂ ਖਹਿੜਾ ਵੀ ਛਡਾਊ ਮੈਂ।
ਤੂੰ ਛੱਡ ਮੇਰਾ ਖਹਿੜਾ।
ਇੱਕ ਗੱਟੇ ਨਾਲ ਕੀ ਹੁੰਦਾ ਤੈਨੂੰ, ਦੇਖੀ ਜੇ ਦੋ ਗੱਟੇ।
ਭੁੱਕੀ ਖਾਣਾ ਜਾ।
ਮੈਂ ਤਾਂ ਤੇਰਾ ਫਾਇਦਾ ਹੀ ਕਰਦਾ, ਤੂੰ ਮੇਰੀ ਬੇਇੱਜ਼ਤੀ ਕਰਦੀ ਕਰ।
ਚੁੱਲ੍ਹੇ 'ਚ ਪੈ ਤੂੰ।